ਮੰਦਰ ਹੋਵੇ ਦੋ ਫੁੱਟ ਉੱਚਾ ਬਣਦਾ। ਜਪੋ ਸਤਨਾਮ। ਆ ਵੀ ਬਣਾਇਆ ਨਾ ਭਾਈ, ਸੌ ਸਾਲ ਦੀ ਸੋਚ ਉੱਤੇ ਰੱਖ ਕੇ ਬਣਾਉਂਦੇ ਆ ਪ੍ਰਬੰਧਕ ਕਮੇਟੀ, ਕੋਈ ਵੀ ਹੋਵੇ ਸੇਵਾਦਾਰ, ਸਾਰਾ ਨਗਰ। ਤੇ ਗੁਰਸਿੱਖ ਪਿਆਰਿਓ, ਮੇਰੇ ਰਾਮਦਾਸ ਗੁਰੂ ਦਾ ਘਰ ਕਿਉਂ ਨੀਵਾਂ ਏ? ਜਪੋ ਸਤਨਾਮ। ਇੱਕ ਪਾਸੇ ਸਤਾਰਾਂ ਪੌੜੀਆਂ ਉਤਰੀ ਜਾਂਦੀਆਂ, ਇੱਕ ਪਾਸੇ ਸੋਲਾਂ। ਕਿਤੇ ਪੌੜੀਆਂ ਦੀ ਵਿਆਖਿਆ ਕਰਾਂਗੇ ਸਿੱਖੋ। ਤੇ ਗੁਰਸਿੱਖ ਪਿਆਰਿਓ, ਕਿਉਂ ਉਤਰਦੀਆਂ ਏ? ਅੱਜ ਤੱਕ ਇਹਦੇ ਚਰਨਾਂ 'ਚ ਨਹੀਂ ਆ ਕੇ ਬੈਠੇ, ਤਾਂ ਨਹੀਂ ਪਤਾ ਲੱਗਿਆ। ਜਪੋ ਸਤਨਾਮ। ਤੇ ਗੁਰਸਿੱਖ ਪਿਆਰਿਓ, ਇੱਕ ਗੱਲ ਹੋਰ, ਉਹ ਕਿਹੜੀ ਗੱਲ ਹੈ ਜੀ? ਇਹ ਵਡਿਆਈ ਆ ਮੇਰੇ ਮਾਲਕ ਦੇ। ਜਿਵੇਂ ਵੈਦ ਸੁਜਾਨ ਚੰਦ ਕਰਦਾ ਸੀ ਕੂਕਰ ਇਹਦੇ ਦਰਬਾਰ ਦੇ। ਤੇ ਗੁਰਸਿੱਖ ਪਿਆਰਿਓ, ਜਿੱਥੇ ਵੀ ਤੁਸੀਂ ਜਾਓਗੇ ਗੁਰੂ ਘਰ ਨੂੰ ਆ ਦੋ ਫੁੱਟ ਉੱਚਾ ਇੱਥੇ ਬੈਂਚ ਲੱਗਿਆ, ਕਿਸੇ ਦਾ ਥੜਾ ਬਣਿਆ ਹੁੰਦਾ ਜੀ, ਬਣਿਆ ਹੁੰਦਾ ਨਾ ਗੁਰਸਿੱਖ ਪਿਆਰਿਓ, ਫੇਰ ਮੇਰੇ ਮਾਲਕ ਦਾ ਆਸਣ ਲੱਗਦਾ ਏ। ਤੇ ਤੁਸੀਂ ਟੇਕਦੇ ਹੋ ਨਾ ਮੱਥਾ ਭਾਈ ਹਰਮੰਦਰ ਸਾਹਿਬ ਜਾ ਕੇ, ਜਾਂ ਟੀਵੀ ਤੇ ਵੇਖ ਲਿਓ ਕੱਲ ਨੂੰ, ਅੱਜ ਤਾਂ ਲੰਘ ਗਿਆ ਕੰਮ, ਸਵੇਰੇ ਵੇਖਿਓ ਅੰਮ੍ਰਿਤ ਵੇਲੇ। ਮੇਰਾ ਬਾਬਾ ਜੀ ਵੀਰੋ ਕਿਉਂ ਥੱਲੇ ਪ੍ਰਕਾਸ਼ ਹੁੰਦਾ ਏ? ਮੰਜੀ ਸਾਹਿਬ ਕੋਈ ਥੜਾ ਨਹੀਂ। ਕਿੰਨੀ ਦੁਨੀਆ ਮੱਥਾ ਟੇਕਦੀ ਹੈ ਸਿੱਖੋ। ਮੇਰੇ ਮਾਲਕ ਸੱਚੇ ਪਾਤਸ਼ਾਹ ਅੱਜ ਵੀ ਮੰਜੀ ਸਾਹਿਬ ਦੇ ਸੁਸ਼ੋਭਿਤ ਹੈ, ਕੋਈ ਥੜਾ ਨਹੀਂ ਬਣਿਆ ਹਰਮੰਦਰ ਸਾਹਿਬ। ਤੇ ਅੱਜ ਤੱਕ ਨਹੀਂ ਪਤਾ ਲਿਆ ਬਾਬਾ ਥੜਾ ਕਿਉਂ ਨਹੀਂ ਬਣਿਆ। ਜਪੋ ਸਤਨਾਮ। ਉਹ ਵੀਰੋ, ਇੱਥੋਂ ਤੱਕ ਦੁਨਿਆਵੀ ਘਟਨਾ ਕਹਿ ਦੇਵਾਂ, ਅੱਗੇ ਮਾਂ ਪੇੜਾ ਰੱਖਦੀ ਸੀ, ਰੱਖਦੀ ਸੀ ਨਾ ਭਾਈ ਆਟੇ ਚੋਂ ਕੱਢ ਕੇ, ਤੇ ਹੁਣ ਰਿਵਾਜ ਚੁੰਡੀ ਤੇ ਆ ਗਿਆ। ਅੱਜ ਦੇ ਕੋਈ ਨੂੰ ਪਤਾ ਹੀ ਨਹੀਂ ਵੀ ਉਹ ਕਿਉਂ ਕੱਢਦੀ ਸੀ ਮਾਂ। ਜਪੋ ਸਤਨਾਮ। ਉਹ ਗੁਰਸਿੱਖੋ, ਇੱਥੋਂ ਤੱਕ ਜ਼ਮਾਨਾ ਚਲਿਆ ਗਿਆ। ਹੁਣ ਤਾਂ ਜਦੋਂ ਗੁੱਡੀ ਤੁਰਦੀ ਆ ਨਾ ਭਾਈ ਕੁੜੀ ਆਪਣੀ, ਜਦੋਂ ਕੰਨਿਆ ਦਾ ਵਰ ਹੁੰਦਾ, ਵਿਆਹ ਸ਼ਾਦੀ ਹੁੰਦੀ ਆ, ਤੇ ਹੁਣ ਤਾਂ ਨਵੀਆਂ ਗੱਡੀਆਂ ਤੇ ਪਾਣੀ ਪਾ ਪਾ ਕੇ ਉਹਨਾਂ ਨੂੰ ਜਗਾਲ ਪਾਈ ਜਾਂਦੇ ਆ। ਤੇ ਕੋਈ ਵੇਲਾ ਸੀ ਸਿੱਖੋ, ਇਹਦੇ ਪਿੱਛੇ ਬਹੁਤ ਵੱਡਾ ਰਾਜ ਸੀ, ਰਾਜ। ਤੇ ਹੁਣ ਪਤਾ ਹੀ ਨਹੀਂ ਦਿਨੋਂ ਦਿਨ ਜ਼ਮਾਨਾ ਥੱਲੇ ਨੂੰ ਤੁਰਿਆ ਜਾਂਦਾ। ਜਪੋ ਸਤਨਾਮ। ਤੇ ਗੁਰਸਿੱਖ ਪਿਆਰਿਓ, ਵੈਦ ਸੁਜਾਨ ਚੰਦ ਨੇ ਦਿਨ ਬੋ ਦਿਨ ਮੇਰੇ ਮਾਲਕ ਸੱਚੇ ਪਾਤਸ਼ਾਹ ਦੀ ਉਸਤਤ ਕਰਨੀ ਤੇ ਇੰਨੀ ਸੰਗਤ ਜੋੜੀ, ਇੰਨੀ ਸੰਗਤ ਜੋੜੀ ਨਾ ਗੁਰਸਿੱਖੋ, ਬਸ ਰਸਤਾ ਇੱਕ ਹੀ ਦੱਸਣਾ ਵੀ ਬੈਠਾ ਏ ਕਲਗੀਆਂ ਵਾਲਾ, ਆ ਬੈਠੇ ਸੱਚੇ ਪਾਤਸ਼ਾਹ ਸਿੱਖੋ। ਤੇ ਪਿਆਰ ਵਾਲਿਓ, ਜਦੋਂ ਸੰਗਤ ਜੋੜਨੀ ਨਾ ਤੇ ਸੰਗਤ ਜੁੜੂਗੀ ਕਿਵੇਂ ਭਾਈ? ਗੱਲਾਂ ਨਾਲ ਨਹੀਂ ਪਹੁੰਚਿਆ ਜਾਣਾ ਦੇਸ਼ ਪਿਆਰੇ ਦੇ, ਗੱਲਾਂ ਨਾਲ ਨਹੀਂ ਪਹੁੰਚਿਆ ਜਾਣਾ ਵੀਰੋ। ਹੁਣ ਤੁਸੀਂ ਕਹੋਗੇ ਜੀ ਮੱਛੀ ਆ ਪਾਣੀ ਦੇ ਵਿੱਚ, ਪਾਣੀ ਦੇ ਵਿੱਚ ਮੱਛੀ ਆ ਨਾ ਸਿੱਖੋ। ਤੇ ਗੁਰਸਿੱਖ ਪਿਆਰੋ, ਹੁਣ ਤੁਸੀਂ ਡਾਂਗ ਬੰਨੀ ਦੇ ਲਈ ਫਿਰ ਵੀ ਅੱਜ ਮਾਰਨੀ ਹੈ ਨਾ, ਛੱਡਣਾ ਨਹੀਂ ਖਹਿੜਾ, ਤੇ ਤੁਸੀਂ ਡਾਂਗ ਨਾਲ ਮਾਰ ਨਹੀਂ ਸਕਦੇ। ਜਪੋ ਸਤਨਾਮ। ਰਾਈਫਲ ਚੱਕੀ ਫਿਰੇ ਖਾ ਕੋਲੇ ਵੀ ਅੱਜ ਗੋਲੀ ਲੰਘਾਉਣੀ ਲੰਘਾਉਣੀ ਮੱਛੀ 'ਚ ਨਹੀਂ ਫੜੀ ਜਾਣੀ, ਉਹਦਾ ਪਾਣੀ ਕੁੰਜ ਦਿਓ, ਮਰ ਜੂਗੀ। ਜਪੋ ਸਤਨਾਮ।
ਪਾਣੀ ਤੋਂ ਬਗੈਰ ਨਹੀਂ ਜਿਉਂਦੀ ਰਹਿ ਸਕਦੀ ਮੱਛੀ ਸਿੱਖੋ। ਤੇ ਸਿੱਖਾ ਤੇਰਾ ਪਤਾ ਨਹੀਂ ਕਿਹੋ ਜਿਹਾ ਜੀਵਨ ਹੈ, ਤੂੰ ਬਾਣੀ ਤੋਂ ਬਗੈਰ ਜਿਉਂਦਾ ਰਹਿ ਕਿਵੇਂ ਜਾਣਾ। ਜਪੋ ਸਤਨਾਮ। ਪਰਤਿਆ ਕੇ ਵੇਖਿਓ ਸਿੱਖੋ, ਜਿਹਦਾ ਕੰਮ ਨਹੀਂ ਚੱਲਦਾ ਭਾਈ, ਅਸੀਂ ਤਾਂ ਪਰਤਿਆਇਆ ਵਾ ਵੀਰੋ, ਕੋਰੇ ਕਾਗਜ਼ ਤੇ ਲਿਖ ਕੇ ਦੇਣ ਨੂੰ ਵੀ ਤਿਆਰ ਆ। ਜਿਹਦਾ ਕੰਮ ਨਹੀਂ ਨਾ ਚੱਲਦਾ ਉਹ ਜਪਜੀ ਸਾਹਿਬ ਦੀ ਬਾਣੀ ਰੋਜ਼ ਪੜ੍ਹਿਆ ਕਰੋ, ਰੋਜ਼ ਪੜ੍ਹਿਆ ਕਰੋ। ਤੇ ਗੁਰਸਿੱਖੋ ਮੈਂ ਤੁਹਾਡੇ ਕੋਲ ਹੀ ਆ, ਫੇਰ ਮੈਨੂੰ ਦੱਸਿਓ ਵੀ ਕਿਵੇਂ ਘਾਟਾ ਕੇ ਵਾਧਾ। ਜਪੋ ਸਤਨਾਮ। ਉਹ ਗੁਰਸਿੱਖੋ ਮੇਰਾ ਮਾਲਕ ਤਾਂ ਰੱਖਦਾ ਹੀ ਨਹੀਂ, ਜਿਹਦਾ ਕੋਈ ਵੀ ਕੰਮ ਅੜਦਾ ਨਾ ਭੈਣੋ ਵੀਰੋ, ਜਪਜੀ ਸਾਹਿਬ ਦੀ ਬਾਣੀ ਰੋਜ਼ ਪੜ੍ਹਿਆ ਕਰੋ। ਤੇ ਗੁਰਸਿੱਖੋ ਜਿਹੜਾ ਪੜ੍ਹਦਾ ਨਹੀਂ ਨਾ ਮੇਰੇ ਮਾਲਕ ਦੀ ਬਾਣੀ, ਜਿਹੜਾ ਮੂਲ ਮੰਤਰ ਨਹੀਂ ਪੜ੍ਹਦਾ ਜੀ, ਬਾਣੀ ਕਹਿੰਦੀ, ਮੈਂ ਕੋਲੋਂ ਨਹੀਂ ਕਹਿੰਦਾ ਵੀਰੋ ਇੱਕ ਵੀ ਲਫ਼ਜ਼, ਬਾਣੀ ਕਹਿੰਦੀ ਹੈ ਜੀ, ਮੇਰੇ ਮਾਲਕ ਕਹਿੰਦੇ ਗੁਰਮੰਤਰਹੀਣ ਅਸ ਜੋ ਪ੍ਰਾਣੀ ਤ੍ਰਿਗੰਤ ਜਨ ਭ੍ਰਸ਼ਟ ਨੈ, ਕੂਕਰੈ ਸੂਕਰੈ ਗਰਦਬੈ ਕਾਕੈ ਸਰਪ ਨੈ ਤੁਲ ਖਲੈ। ਮੇਰੇ ਮਾਲਕ ਕਹਿੰਦੇ ਇੰਨੀਆਂ ਨਖੇਧ ਜੂਨੀਆਂ 'ਚ ਪਏਗਾ ਤੂੰ ਗੁਰਮੰਤਰ ਨਹੀਂ ਚੇਤੇ ਰੱਖਦਾ। ਜਪੋ ਸਤਨਾਮ। ਤੇ ਵੀਰੋ ਗੁਰਮੰਤਰ ਆਪਣਾ ਵਾਹਿਗੁਰੂ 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 ਕਰੀ ਜਾਇਓ, ਵਾਹਿਗੁਰੂ ਵਾਹਿਗੁਰੂ, ਇਹਦੀ ਸਿਫਤ ਆ ਜੀ ਵਾਹਿਗੁਰੂ। ਤੇ ਪਿਆਰ ਵਾਲਿਓ ਹੁਣ ਸਿਫਤਾਂ ਕਰਦਾ ਏ, ਵਾਹ ਵਾਹ ਵਡਿਆਈਆਂ ਤੇਰੀਆਂ ਮੇਰੇ ਮਾਲਕਾ, ਰਸਨਾ ਮੈਂ ਆ ਜੀਭਾ ਮੇਰੀ ਕਹਿ ਨਹੀਂ ਸਕਦੀ ਤੇਰੀ ਵਡਿਆਈ। ਤੇ ਮੇਰੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਅੰਤਰਜਾਮੀ ਖੁਸ਼ ਹੁੰਦੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਖੁਸ਼ ਹੁੰਦੇ, ਜਾਣੀ ਜਾਣ ਸੀ ਵੀਰੋ, ਨਿਗਾਹ ਸੀ ਵੈਦ ਸੁਜਾਨ ਚੰਦ ਤੇ। ਤੇ ਪਿਆਰ ਵਾਲਿਓ ਜਦੋਂ ਉੱਥੋਂ ਦੀਆਂ ਸਿੱਖ ਸੰਗਤਾਂ ਨੇ ਜਾਣਾ ਨਾ ਅਨੰਦਪੁਰ ਦੇ ਵਾਸੀਆਂ, ਤੇ ਉਹਨਾਂ ਨੇ ਵੈਦ ਸੁਜਾਨ ਤੋਂ ਸਾਰਾ ਐਡਰੈਸ ਪੁੱਛਣਾ ਵੀ ਕਿੱਥੇ ਰਹਿੰਦੇ ਬਾਜਾਂ ਵਾਲੇ ਜਿਹਦੀ ਤੂੰ ਸਿਫਤ ਕਰਦਾ। ਤੇ ਉਹ ਕਿਹਾ ਕਰੇ, ਸਤਲੁਜ ਦੇ ਕੰਢੇ ਰਹਿੰਦਾ ਮੇਰਾ ਮਾਲਕ, ਅਨੰਦਪੁਰ ਦਾ ਵਾਸੀ, ਨਿਤ ਦੇਗਾਂ ਖੰਡੇ ਖੜਕਦੇ ਉਹਦੇ ਘਰ ਦੇ ਵਿੱਚ। ਤੇ ਗੁਰਸਿੱਖੋ ਜਦੋਂ ਆਏ ਕਹਿਣਾ ਨਾ, ਉਹਨਾਂ ਨੇ ਕਹਿਣਾ ਚੰਗਾ ਸਾਡਾ ਮੇਲ ਤਾਂ ਕਰਾ ਲਿਆ, ਤੂੰ ਚੱਲ ਖਾਂ ਨਾਲ, ਤੂੰ ਚੱਲ ਖਾਂ ਨਾਲ ਮੇਲ ਕਰਾ ਲਿਆ। ਤੇ ਉਦੋਂ ਤ੍ਰਿਪ ਤ੍ਰਿਪ ਕਰਕੇ ਅੱਖਾਂ 'ਚੋਂ ਪਾਣੀ ਵਗਾਉਣ ਲੱਗ ਜਾਣਾ, ਨਹੀਂ ਮੇਰੇ ਮਾਲਕ ਦਾ ਹੁਕਮ ਨਹੀਂ, ਮੇਰੇ ਮਾਲਕ ਦਾ ਹੁਕਮ ਨਹੀਂ। ਜਿੱਦੇ ਮੈਂ ਤੁਰਿਆ ਸਾਂ ਨਾ, ਉਹਨਾਂ ਇੱਕ ਗੱਲ ਕਹੀ ਸੀ, ਵੈਦ ਸੁਜਾਨ ਚੰਦਾ ਲੈ ਤੁਰਤਾ ਪਿਆ ਮੁੜ ਕੇ ਪਿੱਛਾ ਭੌਂ ਕੇ ਨਾ ਦੇਖੀ। ਜਪੋ ਸਤਨਾਮ। ਵੈਦ ਸੁਜਾਨ ਚੰਦਾ ਪਿੱਛਾ ਭੌਂ ਕੇ ਨਾ ਦੇਖੀ, ਤੇਰਾ ਗੁਰੂ ਤੈਨੂੰ ਆਪ ਮਿਲਣ ਆਊਗਾ। ਜਪੋ ਸਤਨਾਮ। ਤੇ ਗੁਰਸਿੱਖੋ ਨਾਲੇ ਤਾਂ ਨੀਰ ਵਗਾਉਣਾ ਤੇ ਨਾਲੇ ਸੰਗਤਾਂ ਨੂੰ ਤੋਰਨਾ ਤੇ ਨਾਲੇ ਕਹਿਣਾ, ਕੀ ਕਹਿਣਾ? ਆਓ ਇੱਕ ਵੇਰੀ ਪੜ੍ਹ ਹੀ ਲਈਏ ਸਿੱਖੋ। ਕਹਿ ਦਿਓ ਮੇਰੇ ਸਤਿਗੁਰ ਨੂੰ ਕਰਦਾ ਯਾਦ ਪਿਆਰਾ ਤੇਰਾ, ਕਹਿ ਦਿਓ ਮੇਰੇ ਸਤਿਗੁਰ ਨੂੰ ਕਰਦਾ ਯਾਦ ਪਿਆਰਾ ਤੇਰਾ।
ਕਹਿ ਦਿਓ ਮੇਰੇ ਸਤਿਗੁਰ ਨੂੰ, ਆਇਆ ਪਿਆਰਾ ਤੇਰਾ। ਕਹਿ ਦਿਓ ਮੇਰੇ ਸਤਿਗੁਰ ਨੂੰ, ਕਰਦਾ ਯਾਦ ਪਿਆਰਾ ਤੇਰਾ।
ਕਹਿ ਦਿਓ ਮੇਰੇ ਕਰਦਾ ਯਾਦ ਪਿਆਰਾ, ਕਹਿ ਦਿਓ ਮੇਰੇ ਸਤਿਗੁਰ
ਕਰਦਾ ਯਾਦ ਪਿਆਰਾ ਤੇਰਾ।
ਮੇਰੇ ਸਤਿਗੁਰ ਨੂੰ ਕਰਦਾ ਯਾਦ ਪਿਆਰਾ ਤੇਰਾ। ਕਹਿ ਦਿਓ ਮੇਰੇ ਸਤਿਗੁਰ ਨੂੰ ਕਰਦਾ ਯਾਦ ਪਿਆਰਾ ਤੇਰਾ।
ਕਹਿ ਦਿਓ ਮੇਰੇ ਸਤਿਗੁਰ ਨੂੰ, ਕਰਦਾ ਯਾਦ ਪਿਆਰਾ ਤੇਰਾ। ਕਹਿ ਦਿਓ ਮੇਰੇ ਸਤਿਗੁਰ ਨੂੰ, ਕਰਦਾ ਯਾਦ ਪਿਆਰਾ ਤੇਰਾ।
ਮੇਰੇ ਸਤਿਗੁਰ ਨੂੰ ਜਪਿਆ ਕਰੋ।
ਕਰਦਾ ਯਾਦ ਪਿਆਰਾ ਤੇਰਾ।
ਜਦੋਂ ਸੰਗਤਾਂ ਨੇ ਅਨੰਦਪੁਰ ਦੇ ਵਾਸੀ ਦੇ ਦਰਸ਼ਨ ਕਰਨ ਜਾਣਾ ਤੇ ਉਹਨੇ ਕਹਿਣਾ, ਕਹਿ ਦਿਓ ਮੇਰੇ ਸਤਿਗੁਰੂ ਨੂੰ ਜਾ ਕੇ। ਕੀ ਕਹਿਣਾ ਹੈ? ਵੀ ਸੱਚੇ ਪਾਤਸ਼ਾਹ, ਇਸੇ ਧਰਤੀ ਤੇ ਰਹਿੰਦਾ ਵੈਦ ਸੁਜਾਨ ਚੰਦ, ਤੇ ਜਿਹੜਾ ਤੈਨੂੰ ਪਲ ਪਲ ਚੇਤੇ ਕਰਦਾ ਏ। ਜਪੋ ਸਤਨਾਮ। ਤੇ ਗੁਰਸਿੱਖ ਪਿਆਰਿਓ, ਮੈਂ ਇੱਕ ਗੱਲ ਕਾਉਣੀ ਪਿੰਡ 'ਚ ਕਹਿ ਕੇ ਗਿਆ ਸਾਂ ਜੀ, ਚੌਵੀ ਹਜ਼ਾਰ ਸਵਾਸ ਆ ਨਾ ਆਪਣੇ ਸਿੱਖੋ, ਚੌਵੀ ਹਜ਼ਾਰ ਸਵਾਸ ਹੈ। ਤੇ ਬਾਬੇ ਦੀ ਸੁਖਮਨੀ ਸਾਹਿਬ ਦੀ ਬਾਣੀ ਪੜੋ ਗੁਰਸਿੱਖੋ, ਮੇਰੇ ਮਾਲਕ ਕਹਿੰਦੇ ਤੱਤੀ ਵਾ ਨਹੀਂ ਲੱਗਣ ਦਿੰਦੇ। ਜਪੋ ਸਤਨਾਮ।
ਵਾਹਿਗੁਰੂ।
ਤੇ ਗੁਰਸਿੱਖ ਪਿਆਰਿਓ, ਮੇਰੇ ਮਾਲਕ ਕਹਿੰਦੇ ਤੂੰ ਚੌਂਕੜਾ ਵਧਾ ਸਿੱਖਾ। ਸੰਗਤ ਜੋੜਨੀ ਕਿਵੇਂ ਜੋੜਨੀ ਜੀ? ਚੌਂਕੜਾ ਵਧਾਉਣਾ ਪੈਣਾ ਏ। ਤੇ ਵੈਦ ਸੁਜਾਨ ਚੰਦ ਨੇ ਚੌਂਕੜਾ ਵਧਾਇਆ, ਚੌਂਕੜਾ ਵੱਡਾ ਕੀਤਾ ਗੁਰਸਿੱਖੋ। ਤੇ ਜਿੰਨਾ ਚੌਂਕੜਾ ਵੱਡਾ ਕਰੋਗੇ ਨਾ ਗੁਰਸਿੱਖੋ, ਜਿੰਨਾ ਚੌਂਕੜਾ ਵੱਡਾ ਕਰ ਲਓਗੇ, ਜੇ ਤੁਸੀਂ ਕਹੋ ਨਾ ਢਾਈ ਘੰਟਿਆਂ ਨਾਲ ਸੰਗਤ ਦਾ ਭਲਾ ਹੋ ਜੂ, ਨਹੀਂ ਹੋਣਾ ਜੀ। ਸਾਰੇ ਮਹਾਂਪੁਰਖਾਂ, ਮੈਂ ਨਹੀਂ ਕਹਿੰਦਾ ਚੋਲੇ ਵਾਲਾ ਮਹਾਂਪੁਰਖ ਹੈ, ਨਹੀਂ ਗੁਰਸਿੱਖੋ, ਇੱਥੇ ਕੁੜਤੇ ਪਜਾਮੇ ਵਾਲਾ ਸਾਧ ਹੋ ਸਕਦਾ। ਜਪੋ ਸਤਨਾਮ। ਇੱਥੇ ਪੈਂਟ ਸ਼ਰਟ ਵਾਲਾ ਭੈਣੋ ਵੀਰੋ ਸਾਧ ਹੋ ਸਕਦਾ ਏ, ਪਰ ਢਾਈ ਘੰਟੇ ਮੇਰੇ ਮਾਲਕ ਨੇ ਇਕੱਲੇ ਤਨ ਨੂੰ ਸਵਾਰਨ ਵਾਸਤੇ ਦਿੱਤੇ ਐ। ਢਾਈ ਘੰਟੇ ਨਾ ਤਨ ਨੂੰ ਸਵਾਰਨ ਵਾਸਤੇ ਦਿੱਤੇ ਐ, ਤੇ ਇਦੂੰ ਅਗਲਾ ਘੰਟਾ ਉਹ ਆਪਦੇ ਪਰਿਵਾਰ ਦੇ ਜੀਆਂ ਦੀ ਤੰਦਰੁਸਤੀ ਭਾਲਦਾ ਏ। ਤੇ ਜਿਹੜਾ ਵਾਧੂ ਨਾਮ ਜਪੇਗਾ ਫੇਰ ਜਾ ਕੇ ਕਿਸੇ ਦੀ ਅਰਦਾਸ ਪੂਰੀ ਹੁੰਦੀ ਹੈ। ਜਪੋ ਸਤਨਾਮ। ਤੇ ਗੁਰਸਿੱਖ ਪਿਆਰਿਓ, ਮੇਰੇ ਮਾਲਕ ਕਹਿੰਦੇ ਆ ਨਾ ਜੀ, ਬਿਰਥੀ ਕਦੇ ਨਾ ਹੋਵਈ ਜਨ ਕੀ, ਅਰਦਾਸ ਬਿਰਥੀ ਕਦੇ ਨਹੀਂ ਹੁੰਦੀ ਵੀਰੋ। ਤੇ ਹੁਣ ਤੁਸੀਂ ਕਈ ਵਾਰੀ ਇਹ ਵੀ ਕਹਿੰਦੇ ਸੁਣਦੇ ਹੋਵੋਗੇ, ਯਾਰ ਅਰਦਾਸ ਕੀਤੀ ਸੀ ਮਹਾਰਾਜ ਦੇ ਚਰਨਾਂ 'ਚ ਪੂਰੀ ਨਹੀਂ ਹੋਈ, ਜਪੋ ਸਤਨਾਮ। ਪਰ ਇਹਦੇ 'ਚ ਕੁੰਡੀ ਆ ਗੁਰਸਿੱਖੋ, ਇੱਕ ਦੀਵਾਨ 'ਚ ਨਹੀਂ ਪੂਰਾ ਹੋਣਾ ਗੁਰਸਿੱਖੋ, ਇਹਦੇ 'ਚ ਕੁੰਡੀ ਆ ਦਮਦਮੀ ਟਕਸਾਲ, ਪੜਾਂਗੇ ਕਿਤੇ ਅਰਥ ਬਾਬੇ ਦੇ।
ਵਾਹਿਗੁਰੂ।
ਇਹ ਅਰਦਾਸ 'ਚ ਵੀ ਬਹੁਤ ਵੱਡੀ ਕੁੰਡੀ ਆ ਵੀ ਕਿਵੇਂ ਪੂਰੀ ਹੁੰਦੀ ਹੈ ਤੇ ਕਿਵੇਂ ਖੜਨਾ ਮਹਾਰਾਜ ਦੇ ਚਰਨਾਂ 'ਚ ਆ ਕੇ। ਤਿੰਨ ਚੀਜ਼ਾਂ ਜੁੜਦੀਆਂ ਗੁਰਸਿੱਖੋ, ਤਿੰਨ ਤਿੰਨ ਚੀਜ਼ਾਂ ਜੁੜਨੀਆਂ ਫਿਰ ਜਾ ਕੇ ਅਰਦਾਸ ਪੂਰੀ ਹੋਊਗੀ। ਜਪਿਓ ਜੀ ਸਤਨਾਮ।
ਵਾਹਿਗੁਰੂ।
ਤੇ ਗੁਰਸਿੱਖ ਪਿਆਰਿਓ, ਹੁਣ ਵੈਦ ਸੁਜਾਨ ਚੰਦ ਆਪਦਾ ਮਨ ਜੋੜਦਾ ਹੈ, ਵੈਦ ਸੁਜਾਨ ਚੰਦ ਆਪਦਾ ਤਨ ਜੋੜਦਾ ਏ, ਹੱਥੀਂ ਸੰਗਤ ਦੀ ਸੇਵਾ ਕਰਦਾ ਤਨ ਜੋੜ ਕੇ, ਤੇ ਅੰਮ੍ਰਿਤ ਵੇਲੇ ਚੌਂਕੜਾ ਮਾਰ ਕੇ ਦਿਲ ਦਾ ਬੂਹਾ ਖੋਲ ਕੇ ਬਹਿੰਦਾ, ਕਲਗੀਆਂ ਵਾਲਿਆ ਆ ਫੇਰਾ ਪਾ, ਜਪੋ ਸਤਨਾਮ। ਤੇ ਗੁਰਸਿੱਖੋ ਮੇਰੇ ਬਾਜਾਂ ਵਾਲੇ ਸੱਚੇ ਪਾਤਸ਼ਾਹ ਸਿਰ ਤੇ ਹੱਥ ਟਿਕਾਉਂਦੇ, ਤੇ ਜਦੋਂ ਸੰਗਤ ਨੇ ਸੁਨੇਹਾ ਦੇਣਾ ਨਾ ਭਾਈ, ਜਦੋਂ ਸੰਗਤ ਨੇ ਸੁਨੇਹਾ ਦੇਣਾ ਤੇ ਮੇਰੇ ਬਾਜਾਂ ਵਾਲਿਆਂ ਨੇ ਕਹਿਣਾ, ਕਹਿੰਦੇ ਕੋਈ ਗੱਲ ਨਹੀਂ, ਇੱਕ ਦਿਨ ਆਵੇਗਾ ਅਸੀਂ ਆਪ ਚੱਲ ਕੇ ਜਾਵਾਂਗੇ ਵੈਦ ਸੁਜਾਨ ਚੰਦ ਕੋਲੇ।
ਵਾਹਿਗੁਰੂ।
ਤੇ ਗੁਰਸਿੱਖ ਪਿਆਰਿਓ, ਹੁਣ ਉਹ ਵੇਲਾ ਦੂਰ ਨਹੀਂ, ਰੱਬ ਤਾਂ ਹੱਥਾਂ ਪੈਰਾਂ ਤੋਂ ਵੀ ਨੇੜੇ ਆ ਭਾਈ, ਪਰ ਇਹਨੂੰ ਖੋਜਣ ਦੀ ਲੋੜ ਆ ਸਿੱਖੋ। ਆ ਹੱਥ ਪੈਰ ਵੀ ਇੱਥੇ ਜਾਂਦੇ ਨਾ ਦੇਰੀ ਕਰ ਜਾਣਗੇ। ਤੂੰ ਵਾਹਿਗੁਰੂ ਦਾ ਨਾਮ ਲੈ, ਇੱਕ ਮਿੰਟ ਤੋਂ ਪਹਿਲਾਂ ਖੜਾ ਹੋਊਗਾ, ਜਪੋ ਸਤਨਾਮ।
ਵਾਹਿਗੁਰੂ।
ਤੂੰ ਪੱਠੇ ਪਾਉਂਦਾ ਕਹਿ ਵਾਹਿਗੁਰੂ। ਗੁਰਸਿੱਖੋ ਭੈਣੋ ਵੀਰੋ, ਆਟਾ ਗੁੰਨਦੇ ਕਹਿ ਦਿਓ ਵਾਹਿਗੁਰੂ, ਪੱਠੇ ਵੱਢਦੇ ਕਹਿ ਦਿਓ ਵਾਹਿਗੁਰੂ, ਮਹਾਰਾਜ ਦਾਤੀ ਨਹੀਂ ਵੱਜਣ ਦਿੰਦਾ, ਜਪੋ ਸਤਨਾਮ।
ਵਾਹਿਗੁਰੂ।
ਉਹ ਗੁਰਸਿੱਖ ਪਿਆਰਿਓ, ਮੇਰੇ ਮਾਲਕ ਤਾਂ ਡਾਢੇ ਆ। ਤੇ ਪਿਆਰ ਵਾਲਿਓ, ਮੈਂ ਮੁੱਕਦੀ ਗੱਲ ਕਰ ਜਾਵਾਂ। ਆਓ ਪਿਆਰ ਦੇ ਨਾਲ ਮੇਰੇ ਅਨੰਦਪੁਰ ਦੇ ਵਾਸੀ ਦੀ ਸਿਫਤ ਵੈਦ ਸੁਜਾਨ ਚੰਦ ਕਰਦਾ ਏ, ਤੇ ਆ ਗਿਆ ਉਹ ਵੇਲਾ ਜਿਹਨੂੰ ਵੈਦ ਸੁਜਾਨ ਚੰਦ ਉਡੀਕਦਾ। ਇੱਕ ਦਿਨ ਸੰਗਤ ਨੇ ਆ ਕੇ ਖਬਰ ਦਿੱਤੀ, ਵੈਦ ਸੁਜਾਨ ਚੰਦਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ ਵੀ ਇੱਕ ਨਾ ਇੱਕ ਦਿਨ ਅਸੀਂ ਆਵਾਂਗੇ ਤੇ ਉਹ ਦਿਨ ਦੂਰ ਨਹੀਂ, ਹੁਣ ਨੇੜੇ ਹੀ ਆ ਦਿਨ ਕਲਗੀਆਂ ਵਾਲੇ ਨੇ ਫੇਰਾ ਪਾਉਣਾ ਇਹਨਾਂ ਨਗਰਾਂ ਵਿੱਚ ਦੀ, ਜਪੋ ਸਤਨਾਮ।
ਵਾਹਿਗੁਰੂ।
ਤੇ ਗੁਰਸਿੱਖੋ ਇੱਧਰ ਵੈਦ ਸੁਜਾਨ ਚੰਦ ਵੀ ਪੜ੍ਹਦਾ ਸੀ। ਕੀ ਪੜ੍ਹਦਾ ਸੀ? ਰੋਜ਼ ਪੜ੍ਹਦਾ ਸੀ। ਕੀ ਪੜ੍ਹਦਾ ਸੀ? ਆਓ ਇੱਕ ਵਾਰੀ ਪੜ੍ਹ ਹੀ ਲਈਏ ਭਾਈ। ਕਦੋਂ ਆਵੇਂਗੀ ਰੁੱਤੇ ਨੀ ਭਾਗਾਂ ਵਾਲੀਏ, ਹੋਣਗੇ ਦੀਦਾਰ ਪਿਆਰੇ। ਕਦੋਂ ਆਵੇਂਗੀ ਰੁੱਤੇ ਨੀ ਭਾਗਾਂ ਵਾਲੀਏ, ਹੋਣਗੇ ਦੀਦਾਰ ਪਿਆਰੇ ਦੇ।
ਕਦੋਂ ਆਵੇਂਗੀ ਰੁੱਤੇ ਨੀ ਭਾਗਾਂ ਵਾਲੀਏ, ਹੋਣਗੇ ਦੀਦਾਰ ਗੁਰਾਂ ਦੇ।
ਆਵੇਂਗੀ ਰੁੱਤੇ ਨੀ ਭਾਗਾਂ ਹੋਣਗੇ
ਵਾਲੀਏ, ਦੀਦਾਰ ਗੁਰੂ ਦੇ।
ਭਾਗਾਂ ਵਾਲੀਏ, ਹੋਣਗੇ ਦੀਦਾਰ ਗੁਰਾਂ ਦੇ।
ਸੁਜਾਨ ਚੰਦ ਰੋਜ਼ ਪੜਦਾ ਵੀ ਕਦੋਂ ਆਊਗੀ ਉਹ ਰੁੱਤ, ਭਾਗਾਂ ਭਰੀ ਘੜੀ ਕਦੋਂ ਆਊਗੀ, ਜਦੋਂ ਮੇਰੇ ਮਾਲਕ ਸੱਚੇ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਹੋਣਗੇ। ਜਪੋ ਸਤਨਾਮ।
ਵਾਹਿਗੁਰੂ।
ਦਰਸ਼ਨ ਦੇਖ ਜੀਵਾ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ, ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹੋ ਨਾਮ ਕਰ ਆਪਣੀ ਸ਼ਰਨ ਰਾਖ ਪ੍ਰਭ ਦਾਤੇ ਗੁਰ ਪ੍ਰਸਾਦ ਕਿਨੇ ਵਿਰਲੇ ਜਾਤੇ।
ਹੋਏ ਪ੍ਰਭ ਆਪਣੇ ਵਿਰਲੇ
ਸੱਚੇ ਪਾਤਸ਼ਾਹ ਤੇਰੀ ਕਿਰਪਾ ਵਾਲੇ ਵਿਰਲੇ ਆ। ਜਪੋ ਸਤਨਾਮ।
ਵਾਹਿਗੁਰੂ।
ਗੁਰ ਪ੍ਰਸਾਦ, ਪ੍ਰਸਾਦ ਮੈਨੇ ਕਿਰਪਾ ਵਾਹਿਗੁਰੂ ਦੇ ਘਰ ਦੀ। ਤੇ ਪਿਆਰ ਵਾਲਿਓ ਹੁਣ ਕਿਰਪਾ ਵਰਤਦੀ ਤੇ ਆ ਗਈ ਉਹ ਘੜੀ ਸੁਲੱਖਣੀ ਜਿਹਦੇ ਗੁਰੂ ਗੋਬਿੰਦ ਰਾਏ, ਗੋਬਿੰਦ ਦਾਸ, ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਨਗਰਾਂ ਵੱਲ ਫੇਰੇ ਪਾਉਣੇ ਤੇ ਪਤਾ ਵੈਦ ਸੁਜਾਨ ਚੰਦ ਨੂੰ ਵੀ ਲੱਗ ਗਿਆ, ਪਤਾ ਵੈਦ ਸੁਜਾਨ ਚੰਦ ਨੂੰ ਵੀ ਲੱਗ ਗਿਆ ਵੀ ਅੱਜ ਮੇਰੇ ਪਿਆਰੇ ਨੇ ਆਉਣਾ।
ਵਾਹਿਗੁਰੂ।
ਤੇ ਗੁਰਸਿੱਖ ਪਿਆਰਿਓ ਕਿਧਰੇ ਰਾਹਾਂ 'ਚ ਝਾੜੂ ਮਾਰ ਕਲੀਆਂ ਪਾ, ਤੇ ਇੱਥੇ ਜਦੋਂ ਮੇਰੇ ਮਾਲਕ ਜਾਂਦੇ ਆ ਨਾ ਗੁਰਸਿੱਖੋ ਕਿਸੇ ਨਗਰ ਦੇ ਵਿੱਚ ਕਿਸੇ ਘਰ ਨੂੰ ਤਾਰਨ, ਗੁਰਸਿੱਖਾਂ ਨੂੰ ਤਾਰਨ, ਤੇ ਇੱਥੇ ਪਤਾ ਕੀ ਹੁੰਦਾ ਜੀ? ਜੋੜੇ ਲਾਹੁਣ ਦਾ ਮਾਰਾ, ਲਾਹੁਣ ਦਾ ਮਾਰਾ ਜੋੜੇ ਵੀ ਫੀਤੇ ਖੋਲਣੇ ਪੈਣਗੇ, ਸਿਰ ਢੱਕਣ ਦਾ ਮਾਰਾ ਵੀ ਜੈਲ ਲਾਈ ਆ ਕਿਤੇ ਬੋਦੀਆਂ ਹੀ ਨਾ ਡਿੱਗ ਪੈਣ। ਕੰਧ ਕੌਲੇ ਓਹਲੇ ਹੁੰਦੇ ਵੇਖੇ। ਜਪੋ ਸਤਨਾਮ।
ਵਾਹਿਗੁਰੂ।
ਕੰਧ ਕੌਲੇ ਓਹਲੇ ਹੁੰਦੇ ਆ ਗੁਰਸਿੱਖੋ, ਪਰ ਉਹਦੇ ਮੇਰੇ ਬਾਜਾਂ ਵਾਲੇ ਹੱਸਦੇ ਆ ਬੈਠੇ ਮੇਰੇ ਸਾਈਂ ਪ੍ਰਮਾਤਮਾ, ਉਹਦੇ ਹੱਸਦੇ ਆ, ਸਿੱਖਾ ਕੋਈ ਗੱਲ ਨਹੀਂ, ਤੂੰ ਕੰਧ ਕੋਲੇ ਓਹਲੇ ਹੋ ਗਿਆ, ਤੂੰ ਕੰਧ ਕੋਲੇ ਓਹਲੇ ਹੋ ਗਿਆ ਪੁੱਤਰਾ, ਤੂੰ ਬਾਗੀ ਹੋ ਗਿਆ ਮਾਂ ਤੋਂ, ਕੋਈ ਗੱਲ ਨਹੀਂ। ਉਹ ਪੁੱਤਰਾ ਤੂੰ ਬਾਗੀ ਹੋ ਗਿਆ, ਇਹਦਾ ਜਾਣਾ ਕੁਝ ਨਹੀਂ ਸਿੱਖੋ, ਇਹਦਾ ਜਾਣਾ ਕੁਝ ਨਹੀਂ। ਤੇ ਗੁੱਸਾ ਨਾ ਮਨਾਇਓ, ਆਪਣੇ ਪੱਲੇ ਕੁਝ ਨਹੀਂ। ਜਪੋ ਸਤਨਾਮ।
ਵਾਹਿਗੁਰੂ।
ਜਦੋਂ ਇਹ ਆਪਣੇ ਤੋਂ ਓਹਲੇ ਹੋ ਗਿਆ, ਆਪਣੇ ਪੱਲੇ ਕੁਝ ਨਹੀਂ, ਆਪਾਂ ਓਹਲੇ ਹੋ ਗਏ, ਇਹਦਾ ਸਰ ਜੂਗਾ ਸਿੱਖੋ। ਤੇ ਜਦ ਇਹ ਓਹਲੇ ਹੋ ਗਿਆ, ਉਹਦੇ ਪਤਾ ਕੀ ਕਹਿੰਦੇ ਆ? ਕਹਿੰਦੇ ਮੁਰਦੇ ਦੇ ਤਾਂ ਨਾ ਪਾਣੀ ਨੂੰ ਵੀ ਪੈਰ ਲੱਗਿਆ ਮਾੜਾ ਏ। ਜਪੋ ਸਤਨਾਮ।
ਵਾਹਿਗੁਰੂ।
ਉਹ ਗੁਰਸਿੱਖ ਪਿਆਰਿਓ ਮੇਰੇ ਮਾਲਕ ਦੇ ਅਕਾਲ ਪੁਰਖ ਦੇ ਰੰਗਾਂ ਤੋਂ ਬਲਿਹਾਰੇ।
ਤੇ ਸੰਗਤ ਜੀ, ਮੇਰੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੀ ਜਗਦੀ ਜੋਤ ਗੁਰੂ ਗੋਬਿੰਦ ਸਿੰਘ ਅਕਾਲ ਪੁਰਖ ਅੰਤਰਜਾਮੀ ਭਗਵਾਨ ਨੇ ਉਹਨਾਂ ਨਗਰਾਂ ਵੱਲ ਫੇਰੇ ਪਾਉਣੇ ਆ ਤੇ ਵੈਦ ਸੁਜਾਨ ਚੰਦ ਚੜ੍ਹੀ ਰਹੇ ਦਿਨ ਰਾਤ ਨਾਮ ਖੁਮਾਰੀ, ਇੰਨੀ ਖੁਮਾਰੀ ਮੇਰੇ ਬਾਜਾਂ ਵਾਲੇ ਦੇ ਦਰਸ਼ਨਾਂ ਦੀ। ਹੁਣ ਦਿਨ ਬੋ ਦਿਨ ਇੰਨੀ ਸਫਾਈ ਕਰਦਾ ਪਿਆ ਏ, ਸੰਗਤ ਜੋੜਦਾ, ਕਲੀਆਂ ਪਾਉਂਦਾ ਏ ਵੀ ਮੇਰੇ ਬਾਜਾਂ ਵਾਲੇ ਨੇ ਇਸੇ ਰਸਤੇ ਲੰਘਣਾ ਏ। ਤੇ ਗੁਰਸਿੱਖ ਪਿਆਰਿਓ, ਉਧਰੋਂ ਮੇਰੇ ਮਾਲਕ ਆਉਂਦੇ ਆ, ਝੰਡੇ ਝੂਲਦੇ, ਨਗਾਰੇ ਆਉਂਦੇ, ਵੱਜਦੇ ਆ ਰਹੇ ਮੇਰੇ ਸੱਚੇ ਪਾਤਸ਼ਾਹ। ਤੇ ਫਿਰ ਪਰਚਾ ਪਾਤਾ ਏ ਮੇਰੇ ਮਾਲਕ ਸੱਚੇ ਪਾਤਸ਼ਾਹ, ਪਰਚਾ ਵੀ ਬਹੁਤ ਡਾਢਾ ਪਾਉਂਦੇ ਆ ਸਿੱਖੋ। ਐਨ ਟਾਈਮ ਤੇ ਵੈਦ ਸੁਜਾਨ ਚੰਦ ਦੀ ਪਰਖ ਲਈ ਵੀ ਪੂਰਾ ਏ ਘੜਿਆ ਗਿਆ ਕਿ ਨਹੀਂ। ਗੁਰ ਸਿੱਖੋ, ਉਧਰੋਂ ਤਾਂ ਨਗਾਰੇ ਵੱਜਦੇ ਤੁਰੇ ਆਉਂਦੇ ਆ ਵੀ ਮੇਰੇ ਮਾਲਕ ਨੇੜੇ ਹੀ ਆ ਗਏ। ਤੇ ਉਧਰੋਂ ਗੁਰਸਿੱਖ ਪਿਆਰਿਓ ਇੱਕ ਬੀਬੀ ਆਣ ਕੇ ਖੜ ਗਈ, ਜਿਹੜੀ ਕਹਿੰਦੀ ਆ ਮੇਰੀ ਨੂੰਹ ਰਾਣੀ ਦੇ ਦਰਦ ਉੱਠ ਖੜਿਆ, ਜਪੋ ਸਤਨਾਮ।
ਵਾਹਿਗੁਰੂ।
ਤੇ ਗੁਰਸਿੱਖ ਪਿਆਰਿਓ, ਹੁਣ ਜਾਵੇ ਤਾਂ ਜਾਵੇ ਕਿੱਧਰ? ਨਾ ਤਾਂ ਗੁਰੂ ਨੂੰ ਛੱਡ ਸਕਦਾ ਸੀ ਤੇ ਨਾ ਗੁਰੂ ਦੇ ਬਚਨ ਨੂੰ ਛੱਡ ਸਕਦਾ ਸੀ। ਤੇ ਗੁਰਸਿੱਖ ਪਿਆਰਿਓ, ਪਹਿਲਾਂ ਸਭ ਤੋਂ ਗੁਰੂ ਦਾ ਬਚਨ ਮੰਨਿਆ। ਮੰਨੇ ਕੀ ਗਤ ਕਹੀ ਨਾ ਜਾਏ।
ਕਹੀ ਨਾ ਜਾਏ।
ਮਨ ਵਿੱਚ ਹੌਲ ਪਿਆ, ਕੋਈ ਗੱਲ ਨਹੀਂ, ਮੇਰੇ ਮਾਲਕ ਦਾ ਬਚਨ ਮੰਨੋ। ਤੇ ਕਹਿੰਦੇ ਆਪਦੇ ਝੋਲੇ 'ਚ ਪਾਇਆ ਸਮਾਨ, ਪਾ ਕੇ ਕਰਕੇ ਭਗਤ ਤਿਆਰ ਤੁਰ ਪਿਆ। ਕਹਿੰਦਾ ਚੱਲ ਮਾਂ, ਪਹਿਲਾਂ ਆਪਾਂ ਦਵਾਈ ਬੂਟੀ ਦੇ ਕੇ ਉਸ ਗੁੱਡੀ ਨੂੰ ਠੀਕ ਕਰਦੇ ਆ, ਜਪੋ ਸਤਨਾਮ।
ਵਾਹਿਗੁਰੂ।
ਉਸ ਕੰਨਿਆ ਨੂੰ ਠੀਕ ਕਰਾਂਗੇ, ਚੱਲ ਮਾਂ ਚੱਲ ਗਏ। ਤੇ ਗੁਰਸਿੱਖ ਪਿਆਰਿਓ, ਨਾਲੇ ਤਾਂ ਮਨ 'ਚ ਸੋਚ ਰੱਖਦਾ ਜਾਂਦਾ ਏ ਵੀ ਅੱਜ ਮਸਾਂ ਸੁਭਾਗਾ ਟਾਈਮ ਆਇਆ ਸੀ ਤੇ ਮੇਰੇ ਬਾਜਾਂ ਵਾਲੇ ਨੇ ਥੋੜੀ ਡੀਕਣਾ ਏ, ਮੇਰੇ ਬਾਜਾਂ ਵਾਲੇ ਨੇ ਨਹੀਂ ਡੀਕਣਾ, ਉਹ ਲੰਘ ਜਾਣਗੇ, ਫੇਰ ਪਤਾ ਨਹੀਂ ਕਦੋਂ ਰੁੱਤ ਆਵੇਗੀ, ਜਪੋ ਸਤਨਾਮ। ਤੇ ਜਿਹੜੇ ਹੁਣ ਰਜਾਈਆਂ 'ਚ ਸੁੱਤੇ ਪਏ ਹੋਣਗੇ ਗੁਰਸਿੱਖੋ, ਇਹ ਤਾਂ ਭਾਗਾਂ ਵਾਲੇ ਆ ਜਿਨ੍ਹਾਂ ਨੇ ਇਹਦੇ ਚਰਨਾਂ 'ਚ ਬਹਿ ਕੇ ਗੁਰਸਿੱਖੋ ਲਾਹਾ ਪ੍ਰਾਪਤ ਕੀਤਾ ਏ, ਗੁਰਮੁਖ ਲਾਹਾ ਲੈ ਗਏ।
ਵਾਹਿਗੁਰੂ। ਲੈ।
ਤੇ ਗੁਰੂ ਦਾ ਸਿੱਖ ਉਹ ਆ ਜਿਹੜਾ ਅੱਠੇ ਪਹਿਰ ਵਾਹਿਗੁਰੂ ਦੀ ਬਾਣੀ ਗਾਉਂਦਾ, ਜਪੋ ਸਤਨਾਮ।
ਵਾਹਿਗੁਰੂ।
ਤੇ ਗੁਰਸਿੱਖ ਪਿਆਰਿਓ, ਨਾਲੇ ਤਾਂ ਤੁਰਿਆ ਜਾਂਦਾ ਏ, ਨਾਲੇ ਮਨ 'ਚ ਵਿਰਾਗ ਕਰਦਾ ਏ ਵੀ ਮੇਰੇ ਮਾਲਕ ਤਾਂ ਚਲੇ ਗਏ ਹੋਣਗੇ। ਦਵਾਈ ਬੂਟੀ ਦਿੰਦਾ ਏ, ਦੁਆ ਕਰਦਾ ਏ ਪ੍ਰਮਾਤਮਾ ਦੇ ਚਰਨਾਂ 'ਚ ਦਵਾਈ ਬੂਟੀ ਦੇ ਕੇ ਹੁਣ ਤੁਰਿਆ ਆਉਂਦਾ ਏ। ਤੁਰਿਆ ਆਉਂਦਾ ਉਹਦੀ ਕੁਟੀਆ ਵੱਲ ਨੂੰ ਕਹਿ ਦਈਏ, ਝੌਂਪੜੀ ਵੱਲ ਨੂੰ ਕਹਿ ਦਈਏ, ਝੁੱਗੀ ਵੱਲ ਨੂੰ ਕਹਿ ਦਈਏ, ਤੁਰਿਆ ਆਉਂਦਾ ਏ। ਤੇ ਬਹੁਤ ਲੋਕਾਂ ਦਾ ਇਕੱਠ ਹੈ, ਸੰਗਤ ਦਾ ਇਕੱਠ ਹੈ। ਤੇ ਮਨ 'ਚ ਵਿਚਾਰ ਕਰਦਾ ਵੀ ਮਹਾਰਾਜ ਤਾਂ ਉੱਠ ਗਏ ਹੋਣਗੇ, ਸੱਚੇ ਪਾਤਸ਼ਾਹ ਤਾਂ ਉੱਠ ਗਏ ਹੋਣਗੇ, ਇਹਦਾ ਕੋਈ ਹੋਰ ਪੀੜਤ ਆ ਗਿਆ ਹੋਣਾ। ਜਪੋ ਸਤਨਾਮ। ਕੋਈ ਹੋਰ ਦੁਖੀ ਆ ਗਿਆ ਹੋਣਾ, ਕਿਸੇ ਹੋਰ ਢਿੱਲ ਮੱਸ ਹੋ ਗਈ ਹੋਣੀ ਹੈ, ਉਹਦਾ ਇਕੱਠ ਲੱਗਦਾ ਤੇ ਇਕੱਠ ਚੀਰਦਾ ਤੁਰਿਆ ਜਾਂਦਾ ਹੈ, ਇਕੱਠ ਚੀਰਦਾ ਤੁਰਿਆ ਜਾਂਦਾ ਹੈ ਤੇ ਕੀ ਦੇਖਦਾ ਹੈ? ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ।
ਸਾਹਮਣੇ।
ਜਦੋਂ ਤੱਕਿਆ ਨਾ ਵੈਦ ਸੁਜਾਨ ਚੰਦ ਨੇ ਵੀ ਮੇਰੀ ਟੁੱਟੀ ਮੰਜੀ ਤੇ ਬਾਜਾਂ ਵਾਲੇ ਬੈਠੇ, ਟੁੱਟੀ ਮੰਜੀ ਤੇ ਮੇਰਾ ਬਾਜਾਂ ਵਾਲਾ ਚੌਂਕੜਾ ਲਾ ਕੇ ਬਹਿ ਗਿਆ ਵੈਦ ਸੁਜਾਨ ਚੰਦ ਦੀ ਝੌਂਪੜੀ 'ਚ। ਤੇ ਮੇਰੇ ਮਾਲਕ ਸੱਚੇ ਪਾਤਸ਼ਾਹ ਨੂੰ ਦੇਖ ਕੇ ਪਤਾ ਕੀ ਕਹਿੰਦਾ ਵੈਦ ਸੁਜਾਨ ਚੰਦ? ਆਓ ਇੱਕ ਵਾਰੀ ਪੜ੍ਹੀਏ ਸੰਗ ਤੇ। ਜੈਸਾ ਸੁਣਿਆ ਸੀ ਨਿਹਾਲ ਨਿਹਾਲ ਨਿਹਾਲ, ਜਪੋ ਸਤਨਾਮ।
ਵਾਹਿਗੁਰੂ।
ਕਹਿੰਦਾ ਸੱਚੇ ਪਾਤਸ਼ਾਹ ਤੇਰੇ ਦਰਸ਼ਨ ਕਰਕੇ ਮੈਂ ਨਿਹਾਲ ਹੋ ਗਿਆ। ਤੇ ਗੁਰਸਿੱਖੋ ਮੇਰੇ ਮਾਲਕ ਕਲਗੀ ਧਰ ਨੇ ਬਾਹਾਂ ਕੱਢ ਲਈਆਂ, ਸਿੱਖੋ ਬਾਹਾਂ। ਕਹਿੰਦੇ ਆਦਾ ਵੈਦ ਸੁਜਾਨ ਚੰਦਾ ਤੇਰੀ ਡੀਕ ਸੀ। ਕਹਿੰਦਾ ਮਹਾਰਾਜ ਮੇਰੇ ਮਨ 'ਚ ਤਾਂ ਤੁਸੀਂ ਉੱਠ ਗਏ ਹੋਵੋਗੇ। ਮੇਰੇ ਮਾਲਕ ਸੱਚੇ ਪਾਤਸ਼ਾਹ ਕਹਿੰਦੇ ਇੱਕ ਸਿੱਖ ਦੀ ਤੜਫ ਤੇ ਮੈਂ ਨਾ ਦੇਖਾਂ, ਆ ਵੈਦ ਸੁਜਾਨ ਚੰਦਾ ਹੁਣ ਇਸ ਧਰਤੀ ਤੇ ਤੇਰੀ ਜਗ੍ਹਾ ਨਹੀਂ, ਤੇਰੀ ਜਗ੍ਹਾ ਸਾਡੇ ਦਿਲ 'ਚ ਹੈ। ਜਪੋ ਸਤਨਾਮ।
ਵਾਹਿਗੁਰੂ।
ਤੇ ਸਾਰੀ ਸੰਗਤ ਨੂੰ ਕਹਿਤਾ ਸਿੱਖੋ, ਕਹਿੰਦੇ ਲੈ ਵੀ ਅੱਜ ਤੋਂ ਇਹ ਵੈਦ ਸੁਜਾਨ ਚੰਦ ਨਹੀਂ, ਇਹਨੂੰ ਅਸੀਂ ਆਨੰਦਪੁਰ ਦੀ ਧਰਤੀ ਤੇ ਲੈ ਕੇ ਜਾਵਾਂਗੇ। ਵੈਦ ਸੁਜਾਨ ਚੰਦ ਤੋਂ ਵੈਦ ਸੁਜਾਨ ਸਿੰਘ ਬਣਾਵਾਂਗੇ। ਜਪੋ ਸਤਨਾਮ। ਤੇ ਗੁਰਸਿੱਖੋ ਅੱਜ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਨਾਮ ਹੈ ਵੈਦ ਸੁਜਾਨ ਚੰਦ।
ਵਾਹਿਗੁਰੂ।
ਮੇਰੇ ਮਾਲਕ ਸੱਚੇ ਪਾਤਸ਼ਾਹ ਦੀ ਸਿੱਖੀ ਦੀ ਪੌਲ ਲੈ ਕੇ ਅਕਾਲ ਪੁਰਖ ਅੰਤਰਜਾਮੀ ਦੇ ਘਰ ਦਾ ਬਾਟਾ ਮੂੰਹ ਨੂੰ ਲਾ ਕੇ ਵੈਦ ਸੁਜਾਨ ਸਿੰਘ ਬਣਿਆ। ਜਪੋ ਸਤਨਾਮ।
ਵਾਹਿਗੁਰੂ।
ਤੇ ਗੁਰਸਿੱਖੋ ਇੱਥੇ ਮੇਰੇ ਮਾਲਕ ਦੇ ਜਿਹਦੇ ਸੁਸ਼ੋਭਿਤ ਹੁੰਦੇ ਆ ਨਾ ਮੰਜੀ ਸਾਹਿਬ, ਮੰਜੀ ਸਾਹਿਬ ਨਾਲੇ ਨਵਾਰ ਦੀ ਬਣੀ ਹੁੰਦੀ ਆ ਸਿੱਖੋ, ਹੁਣ ਲੋਹੇ ਦੀਆਂ ਚੱਲ ਪਈਆਂ। ਮੰਜੀ ਸਾਹਿਬ ਬਣ ਗਿਆ ਨਾ ਜਿਹੜੇ ਮੇਰੇ ਮਾਲਕ ਸੱਚੇ ਪਾਤਸ਼ਾਹ ਜੀ ਤੇ ਆਣ ਕੇ ਬਹਿ ਗਏ। ਤੇ ਗੁਰਸਿੱਖ ਪਿਆਰਿਓ ਘਰੇ ਤੁਸੀਂ ਚੱਪਲਾਂ ਖਿਲਰੀਆਂ ਪਈਆਂ ਹੋਣ ਤੇ ਐ ਲੱਤ ਮਾਰਦਾ ਕਿਹਨੇ ਡਾਈਆਂ ਵਿਚਾਲੇ ਆ ਪਾਸੇ ਨਹੀਂ ਕੀਤੀਆਂ ਚੱਪਲਾਂ, ਤੇ ਜਦੋਂ ਗੁਰੂ ਘਰ ਆ ਗਿਆ ਉਦੋਂ ਕੀ ਕਹਿਣਗੇ ਪਿਆਰੇ? ਭਾਈ ਜੋੜਾ ਸਾਹਿਬ ਇੱਧਰ ਤਾਰੋ। ਜਪੋ ਸਤਨਾਮ। ਉਹ ਗੁਰਸਿੱਖੋ ਜੋੜਾ ਜਿਹਨੂੰ ਘਰੇ ਚੱਪਲੀਆਂ ਕਹੀ ਜਾਂਦਾ ਸੀ ਉਹ ਵੀ ਮੇਰੇ ਮਾਲਕ ਦੇ ਚਰਨਾਂ 'ਚ ਆ ਕੇ ਸਾਹਿਬ ਬਣ ਗਿਆ।
ਵਾਹਿਗੁਰੂ।
ਤੇ ਹੁਣ ਵਾਰੀ ਤੇਰੀ ਐ, ਤੂੰ ਕਦੋਂ ਸਾਹਿਬ ਬਣਨਾ। ਜਪੋ ਸਤਨਾਮ।
ਗੁਰਸਿੱਖ ਪਿਆਰਿਓ, ਬਹੁਤ ਬਹੁਤ ਧੰਨਵਾਦ ਸਾਰੇ ਨਗਰ ਦਾ, ਸਾਰੇ ਸੇਵਾਦਾਰਾਂ ਦਾ, ਜਿਨ੍ਹਾਂ ਨੇ ਮੇਰੇ ਮਾਲਕ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਇੱਕ ਰੋਜ਼ਾ ਗੁਰਮਤਿ ਸਮਾਗਮ ਆਪਾਂ ਸਾਰਿਆਂ ਨੇ ਉਲੀਕਿਆ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਅੰਤਰਜਾਮੀ ਭਗਵਾਨ ਬੈਠੇ ਨੇ, ਮਿਹਰਾਂ ਵਰਸਾਈ ਜਾਂਦੇ ਆ ਭਾਈ। ਤੇ ਗੁਰਸਿੱਖ ਪਿਆਰਿਓ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਜਿੰਨੀਆਂ ਵੀ ਸੰਗਤਾਂ ਨੇ ਮੇਰੇ ਮਾਲਕ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਕੇ ਕਥਾ ਵਾਰਤਾ ਕੀਤੀਆਂ ਤੇ ਆਪਾਂ ਸਾਰਿਆਂ ਨੇ ਸੁਣੀਆਂ ਸੁਣਾਈਆਂ ਭਾਈ। ਮੇਰੇ ਮਾਲਕ ਸੱਚੇ ਪਾਤਸ਼ਾਹ ਤੁਹਾਡੇ ਮੱਥੇ ਦੇ ਕਰਮ ਬਦਲਣ ਤੇ ਤੁਹਾਡਾ ਮਨ ਕਰੇ ਵਾਹਿਗੁਰੂ ਦੀ ਸਿੱਖੀ ਧਾਰਨ ਕਰਨ ਨੂੰ। ਜਪੋ ਸਤਨਾਮ। ਤੇ ਜਦੋਂ ਮਨ ਕਰੂਗਾ ਨਾ ਸਿੱਖੋ, ਅੰਦਰੋਂ ਅੰਦਰੋਂ ਹੰਗਾਰਾ ਆਊਗਾ ਵੀ ਚੱਲ ਗੁਰਦੁਆਰੇ, ਮੇਰਾ ਭਰਤ ਤਾਂ ਮਿੰਟਾਂ ਸਕਿੰਟਾਂ 'ਚ ਕਹੀਆਂ ਲੈ ਕੇ ਪੈ ਜਾਣੀਆਂ। ਜਪੋ ਸਤਨਾਮ। ਤੇ ਗੁਰ ਸਿੱਖੋ, ਮਨ ਹੋਵੇ ਆਪਣਾ ਗੁਰੂ ਚਰਨਾਂ 'ਚ ਬਹਿ ਕੇ ਬਾਣੀ ਪੜ੍ਹਨ ਦਾ, ਮਨ ਹੋਵੇ ਆਪਣਾ ਗੁਰ ਸਿੱਖੋ ਗੁਰੂ ਘਰ ਆ ਕੇ ਸੇਵਾ ਕਰਨ ਦਾ ਭੈਣੋ ਵੀਰੋ। ਤੇ ਨਹੀਂ ਤਾਂ ਕੰਮ ਧੰਦੇ ਤਾਂ ਮੁੱਕਣੇ ਨਹੀਂ, ਜੰਜਾਲ 'ਚ ਫਸੀ ਪਈ ਆ ਦੁਨੀਆ। ਜਪੋ ਸਤਨਾਮ। ਇਹ ਤਾਂ ਟਾਈਮ ਕੱਢਣਾ ਪੈਂਦਾ। ਇੱਥੇ ਮੇਰੇ ਵਰਗਾ ਆਵਾਜ਼ ਤਾਂ ਜ਼ਰੂਰ ਦਿੰਦਾ, ਆ ਜਾਓ, ਕੀਮਤੀ ਸਮਾਂ ਆਪਦਾ ਕੱਢ ਕੇ ਆ ਜਾਓ। ਨਹੀਂ ਗੁਰਸਿੱਖੋ, ਉਹ ਕੀਮਤੀ ਸਮਾਂ ਨਹੀਂ, ਇੱਥੇ ਬਣਾਉਣਾ ਆਣ ਕੇ ਕੀਮਤੀ ਸਮਾਂ ਆਪਾਂ ਭਾਈ, ਇੱਥੇ ਬਣਨਾ ਕੀਮਤੀ ਸਮਾਂ, ਕੀਮਤੀ ਸਮਾਂ ਹੈ ਆਪਣਾ। ਤੇ ਗੁਰਸਿੱਖ ਪਿਆਰਿਓ, ਮੇਰੇ ਮਾਲਕ ਸੱਚੇ ਪਾਤਸ਼ਾਹ ਨੂੰ ਸਦਾ ਹੀ ਚੇਤੇ ਕਰਿਓ। ਕਿਉਂ ਜੀ? ਮੇਰੇ ਮਾਲਕ ਸੱਚੇ ਪਾਤਸ਼ਾਹ ਅੱਗੇ ਦਿਨ ਆ ਜਾਣੇ ਆ ਜੀ, ਪੰਜ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਸਿੱਖੋ, ਤੇਰਾਂ ਪੋਹ ਤੱਕ ਮੇਰੇ ਮਾਲਕ ਦੇ ਦਿਨ ਆ ਜੀ। ਤੇ ਉਹ ਛੋਟੇ ਸਾਹਿਬਜ਼ਾਦਿਆਂ ਤੇ ਵੱਡੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਚੇਤੇ ਕਰਿਓ ਸਿੱਖੋ। ਤੇ ਗੁਰਸਿੱਖ ਪਿਆਰਿਓ, ਉਹਨਾਂ ਦਿਨਾਂ 'ਚ ਜਿਹੜਾ ਤਾਂ ਬੰਦਾ ਕਰ ਸਕਦਾ ਜਪਜੀ ਸਾਹਿਬ ਦਾ ਪਾਠ ਉਹ ਕਰੇ, ਜਿਹੜਾ ਚੌਪਈ ਸਾਹਿਬ ਦਾ ਕਰ ਸਕਦਾ ਉਹ ਕਰੇ, ਤੇ ਨਹੀਂ ਤਾਂ ਸਤਨਾਮ ਵਾਹਿਗੁਰੂ ਕੋਈ ਵੀ ਨਾ ਭੁੱਲਿਓ। ਜਪੋ ਸਤਨਾਮ ਜ਼ਰੂਰ ਕਰਿਓ ਵੀਰੋ। ਆਓ ਇੱਕ ਧਾਰਨਾ ਪੜ੍ਹ ਕੇ ਆਪਾਂ ਆਨੰਦ ਸਾਹਿਬ ਦੀ ਬਾਣੀ ਨਾਲ ਜੁੜਾਂਗੇ। ਬਹੁਤ ਬਹੁਤ ਧੰਨਵਾਦ ਸੰਗਤ ਦਾ। ਜੰਡ ਵਾਲੇ ਵਾਲੇ ਜਥੇ ਨੂੰ ਮੇਰੇ ਗੁਰਸਿੱਖਾਂ ਦਾ ਹੁਕਮ ਸੀ ਭਾਈ, ਨਾਚੀਜ਼ ਨੇ ਸੰਗਤ ਦੇ ਦਰਸ਼ਨ ਕੀਤੇ ਆ, ਬੋਲਦਿਆਂ ਕੋਲੋਂ ਅਨੇਕ ਪ੍ਰਕਾਰ ਦੀਆਂ ਭੁੱਲ ਗਲਤੀਆਂ ਹੋ ਗਈਆਂ ਹੋਣ, ਅਣਜਾਣ ਬੱਚਾ ਸਮਝ ਕੇ ਮਾਫ ਕਰਿਓ ਜੀ। ਅੱਗੇ ਤੋਂ ਸੁੱਧ ਸੇਵਾ ਸ੍ਰੇਸ਼ਟ ਬਲ ਬੁੱਧੀ ਬਖਸ਼ਣ ਮੇਰੇ ਸਤਿਗੁਰੂ। ਤੇ ਸਭ ਤੋਂ ਵੱਧ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਮੁਬਾਰਕ ਚਰਨਾਂ ਨਾਲ ਜੋੜ ਕੇ ਆਪਾਂ ਨੂੰ ਬਹਾ ਲਿਆ। ਜਪੋ ਸਤਨਾਮ। ਤੇ ਆਓ ਇੱਕ ਧਾਰਨਾ ਪੜ੍ਹ ਕੇ ਆਪਾਂ ਆਨੰਦ ਸਾਹਿਬ ਦੀ ਬਾਣੀ ਨਾਲ ਜੁੜਾਂਗੇ ਜੀ। ਮੇਰੇ ਸਤਿਗੁਰ ਬਾਜਾਂ ਵਾਲੜਿਆ, ਕਿਵੇਂ ਕਰਜ਼ ਉਤਾਰਾਂ ਤੇਰਾ, ਸਤਿਗੁਰ ਬਾਜਾਂ ਵਾਲੜਿਆ, ਕਿਵੇਂ ਕਰਜ਼ ਉਤਾਰਾਂ ਤੇਰਾ।
ਸਤਿਗੁਰ ਬਾਜਾਂ ਵਾਲੜਿਆ,
ਕਿਵੇਂ ਕਰਜ਼ ਉਤਾਰਾਂ
ਮੇਰੇ ਸਤਿਗੁਰ ਬਾਜਾਂ ਵਾਲੜਿਆ, ਕਿਵੇਂ ਕਰਜ਼ ਉਤਾਰਾਂ ਤੇਰਾ।
ਮੇਰੇ ਸਤਿਗੁਰ ਬਾਜਾਂ ਵਾਲੜਿਆ, ਕਿਵੇਂ ਕਰਜ਼ ਉਤਾਰਾਂ ਤੇਰਾ। ਸਤਿਗੁਰ ਬਾਜਾਂ ਵਾਲੜਿਆ, ਕਿਵੇਂ ਕਰਜ਼ ਉਤਾਰਾਂ ਤੇਰਾ।
ਮੇਰੇ ਸਤਿਗੁਰ ਬਾਜਾਂ ਵਾਲੜਿਆ, ਕਿਵੇਂ ਕਰਜ਼ ਉਤਾਰਾਂ ਤੇਰਾ। ਸਤਿਗੁਰ ਬਾਜਾਂ ਵਾਲੜਿਆ, ਕਿਵੇਂ ਕਰਜ਼ ਉਤਾਰਾਂ ਤੇਰਾ। ਕਿਵੇਂ ਕਰਜ਼ ਉਤਾਰਾਂ ਤੇਰਾ। ਮੇਰੇ ਸਤਿਗੁਰ ਬਾਜਾਂ ਵਾਲੜਿਆ, ਕਿਵੇਂ ਉਤਾਰਾਂ ਤੇਰਾ।
ਕਿਵੇਂ ਕਰਜ਼ ਉਤਾਰਾਂਗੇ? ਮੇਰੇ ਮਾਲਕ ਨੇ ਚਾਰ ਪੁੱਤ ਵਾਰੇ ਆ ਜੀ। ਕਰੜਾ ਕਰਕੇ ਜੇਰਾ ਜਪੋ ਸਤਨਾਮ। ਗੁਰ ਸਿੱਖੋ, ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਆਓ ਹੁਣ ਸਾਰੇ ਜਾਣੇ ਆਪਾਂ ਰਲ ਮਿਲ ਕਰਕੇ ਆਨੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੀਸਰੇ ਪਾਤਸ਼ਾਹ ਦੇ ਚਰਨ ਪਕੜਾਂਗੇ ਭਾਈ।